ਪਿਛਲੇ ਦਿਨੀ Kharar ਦੇ ਵਿੱਚ ਇੱਕ ਹਿਮਾਚਲ ਰੋਡਵੇਜ ਦੀ ਬੱਸ ਤੇ ਅਟੈਕ ਹੋਇਆ ਸੀ। ਆਲਟੋ ਕਾਰ ਸਵਾਰ ਸੀਗੇ ਜਿਨ੍ਹਾਂ ਵੱਲੋਂ ਹਿਮਾਚਲ ਰੋਡਵੇਜ ਦੀ ਬੱਸ ਦੇ ਸ਼ੀਸ਼ੇ ਭੰਨੇ ਗਏ ਸੀ, ਸਵਾਰੀਆਂ ਤੇ ਅਟੈਕ ਕੀਤਾ ਗਿਆ ਸੀ, ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। Kharar ਦੇ ਵਿੱਚ ਜਿਨ੍ਹਾਂ ਨੇ ਇਹ ਅਟੈਕ ਕੀਤਾ ਸੀ, ਦੋ ਮੁਲਜ਼ਮ ਨੇ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੋਨਾਂ ਦੇ ਨਾਮ ਹਰਦੀਪ ਸਿੰਘ ਤੇ ਗਗਨਦੀਪ ਸਿੰਘ ਨੇ। ਅਠਾਰਾਂ ਮਾਰਚ ਨੂੰ ਹਰਿਆ ਹਿਮਾਚਲ ਰੋਡਵੇਜ ਦੀ ਜਿਹੜੀ ਬੱਸ ਸੀ ਉਸ ਦੀ ਭੰਨ ਤੋੜ ਕੀਤੀ ਗਈ ਸੀ। ਕਾਰ ਤੇ ਸਵਾਰ ਹੋ ਕੇ ਆਏ ਸੀ। ਕਾਰ ਦਾ ਨੰਬਰ ਵੀ ਇਹਨਾਂ ਵੱਲੋਂ ਲੁਕੋਇਆ ਗਿਆ ਸੀ ਕਿ ਕੋਈ ਨੰਬਰ ਨਾ ਪੜ੍ਹ ਸਕੇ, ਇਹਨਾਂ ਨੂੰ ਟਰੇਸ ਨਾ ਕਰ ਸਕੇ। Kharar ਦੇ ਕੋਲ ਫਲਾਈਓਵਰ ਤੇ ਬੱਸ ਰੋਕੀ ਗਈ ਸੀ ਔਰ ਇਹਨਾਂ ਨੇ ਉਸ ਬੱਸ ਦੇ ਸ਼ੀਸ਼ੇ ਭੰਨੇ ਸੀ। ਸਾਰੀਆਂ ਸਵਾਰੀਆਂ ਜਿਹੜੀਆਂ ਬੱਸ ਦੇ ਵਿੱਚ ਸੀ ਉਹ ਇਸ ਘਟਨਾਕ੍ਰਮ ਤੋਂ ਖੌਫਜ਼ਦਾ ਹੋ ਗਈਆਂ ਸੀ, ਡਰ ਗਈਆਂ ਸੀ। ਇਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਸੀ। ਬੱਸ ਦੇ ਸਾਰੇ ਸ਼ੀਸ਼ੇ ਭੰਨ ਦਿੱਤੇ ਗਏ ਸੀ ਔਰ ਬੱਸ 'ਚ ਜਿਹੜੀਆਂ ਸਵਾਰੀਆਂ ਸੀ ਉਹਨਾਂ ਦੀ ਜਾਨ ਜੋਖਮ 'ਚ ਪਾਈ ਗਈ ਸੀ। ਸੋ ਇਹਨਾਂ ਦੋਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਆਲਟੋ ਤੇ ਸਵਾਰ ਹੋ ਕੇ ਆਏ ਸੀ ਔਰ ਉਹ ਟੈਕਸੀ ਨੰਬਰ ਸੀ ਆਲਟੋ ਦਾ, ਉਹ ਆਲਟੋ ਵੀ ਪੁਲਿਸ ਨੇ ਰਿਕਵਰ ਕਰ ਲਈ ਹੈ। ਸੋ ਮੋਹਾਲੀ ਪੁਲਿਸ ਵੱਲੋਂ, Kharar ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਨੂੰ। ਇਹ ਦੋ ਮੁਲਜ਼ਮ ਨੇ, ਹਰਦੀਪ ਸਿੰਘ ਤੇ ਗਗਨਦੀਪ ਸਿੰਘ, ਜਿਨ੍ਹਾਂ ਵੱਲੋਂ ਹਿਮਾਚਲ ਰੋਡਵੇਜ ਦੀ ਬੱਸ ਦੇ ਸ਼ੀਸ਼ੇ ਤੋੜੇ ਗਏ ਸੀ। ਅਠਾਰਾਂ ਮਾਰਚ ਦੀ ਇਹ ਘਟਨਾ ਹੈ। ਅਠਾਰਾਂ ਮਾਰਚ ਨੂੰ ਇਹਨਾਂ ਨੇ ਬੱਸ ਦੇ ਸ਼ੀਸ਼ੇ ਤੋੜੇ ਸੀ, ਜਦੋਂ ਹਿਮਾਚਲ ਦੇ ਵਿੱਚ ਇਹ ਇਸ਼ੂ ਖੜਾ ਹੋਇਆ ਸੀ, ਜਰਨੈਲ ਸਿੰਘ bhindrawale ਦੇ ਪੋਸਟਰ ਨੂੰ ਲੈ ਕੇ ਜਿਹੜਾ ਵਿਵਾਦ ਖੜਾ ਹੋਇਆ ਸੀ, ਜਿਹੜੇ ਮੁੰਡੇ ਉੱਥੇ ਮੋਟਰਸਾਈਕਲ ਤੇ ਝੰਡੇ ਲਾ ਕੇ ਜਾਂਦੇ ਸੀ, ਉਹ ਝੰਡੇ ਉੱਥੇ ਕੁਝ ਵਿਅਕਤੀਆਂ ਨੇ ਉਤਾਰ ਦਿੱਤੇ ਔਰ ਉਹਨਾਂ ਦੇ ਨਾਲ ਕਲੈਸ਼ ਹੋਇਆ। ਤਾਂ ਉਸ ਤੋਂ ਬਾਅਦ Kharar ਦੇ ਵਿੱਚ ਇਹਨਾਂ ਵੱਲੋਂ ਇੱਕ ਹਿਮਾਚਲ ਰੋਡਵੇਜ ਦੀ ਬੱਸ ਦੇ ਸ਼ੀਸ਼ੇ ਭੰਨ ਦਿੱਤੇ ਗਏ, ਸਵਾਰੀਆਂ ਤੇ ਅਟੈਕ ਕੀਤਾ ਗਿਆ। ਗਨੀਮਤ ਰਹੀ ਕਿ ਸਵਾਰੀਆਂ ਸੱਟ ਫੇਟ ਤੋਂ ਬਚੀਆਂ, ਪਰ ਬੱਸ ਦੇ ਸ਼ੀਸ਼ੇ ਭੰਨ ਕੇ ਉੱਥੋਂ ਆਲਟੋ ਕਾਰ ਤੇ ਫਰਾਰ ਹੋ ਗਏ। ਕਾਰ ਦਾ ਨੰਬਰ ਵੀ ਇਹਨਾਂ ਨੇ ਲੁਕੋਇਆ ਸੀ, ਉਸ ਦੇ ਉੱਪਰ ਕੋਈ ਚਿੱਟ ਲਾਈ ਗਈ ਸੀ ਤਾਂ ਕਿ ਨੰਬਰ ਪੜਿਆ ਨਾ ਜਾ ਸਕੇ ਔਰ ਇਹ ਟਰੇਸ ਨਾ ਹੋ ਸਕਣ। ਸੋ ਇੱਕ ਗੁਪਤ ਤਰੀਕੇ ਨਾਲ ਇਹਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਪਰ ਪੁਲਿਸ ਨੇ ਇਹਨਾਂ ਨੂੰ ਆਖਿਰਕਾਰ ਦਬੋਚ ਲਿਆ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਜੁੜੇ ਨੇ। ਮਨੋਜ, ਕੀ ਡਿਟੇਲ ਨਿਕਲ ਕੇ ਆਈ ਹੈ ਪੂਰੀ? ਕਿਉਂ ਇਹਨਾਂ ਨੇ ਅਟੈਕ ਕੀਤਾ, ਕੀ ਕੰਮ ਕਰਦੇ ਨੇ, ਪਛਾਣ ਕਿਵੇਂ ਹੋਈ ਹੈ ਇਹਨਾਂ ਦੀ?
ਦੇਖੋ ਵਿਜੇ, ਬੜਾ ਹੀ ਹੁਣ ਤੱਕ ਦੀ ਪੁੱਛਗਿੱਛ 'ਚ ਬੜੇ ਹੈਰਾਨ ਕਰ ਦੇਣ ਵਾਲੇ ਖੁਲਾਸੇ ਹੋਏ ਨੇ ਕਿ ਇਹਦੇ ਵਿੱਚ ਜਿਹੜਾ ਮਾਸਟਰਮਾਈਂਡ ਹੈ ਉਹ ਹੈਗਾ ਗਗਨਦੀਪ।
ਹੂੰ ਹੂੰ
ਹਾਲਾਂਕਿ ਪਿੱਛੋਂ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਤੇ ਇੱਥੇ ਰੈਂਟ ਤੇ ਰਹਿ ਰਿਹਾ ਸੀਗਾ ਮੋਹਾਲੀ ਦੇ ਵਿੱਚ, ਔਰ ਆਪਣੇ ਦੋਸਤ ਜਿਹੜਾ ਹਰਦੀਪ ਸਿੰਘ ਹੈ, ਪਿੱਛੇ ਇਹ ਰੋਪੜ ਦਾ ਰਹਿਣ ਵਾਲਾ, ਫਿਲਹਾਲ ਬੱਲੋ ਮਾਜਰਾ ਚ ਹਾਲਵਾਸੀ ਬੱਲੂ ਬੱਲੋ ਮਾਜਰਾ ਜਿਹੜਾ Kharar ਦੇ ਕੋਲ ਹੈ, ਉੱਥੇ ਰਹਿ ਰਿਹਾ ਸੀਗਾ। ਹਾਲਾਂਕਿ ਗਗਨਦੀਪ ਹੀ ਇਸ ਦਾ ਮਾਸਟਰਮਾਈਂਡ ਹੈ, ਜਿਹਦੀ ਇਹ ਟੈਕਸੀ ਨੰਬਰ ਆਲਟੋ ਗੱਡੀ ਹੈ ਪੀ ਬੀ ਜ਼ੀਰੋ ਇੱਕ ਸੀ ਜਿਹੜੀ ਫੜੀ ਗਈ ਹੈ।
ਹੂੰ
ਇਹ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਜਿਹੜੀ ਪੁਲਿਸ ਨੇ ਦਿੱਤੀ ਹੈ, ਕਿ ਸੋਸ਼ਲ ਮੀਡੀਆ ਤੇ ਇਸਨੇ ਦੇਖਿਆ ਸੀਗਾ ਕਿ ਕਿਸ ਤਰ੍ਹਾਂ ਹਿਮਾਚਲ ਦੇ ਵਿੱਚ ਬਵਾਲ ਹੋ ਰਿਹਾ ਹੈ, ਕਿਸ ਤਰ੍ਹਾਂ ਆਪਸੀ ਤਕਰਾਰ ਹੋ ਰਹੀ ਹੈ, ਔਰ ਉਸ ਤੋਂ ਬਾਅਦ ਇਹਨੇ ਪੂਰਾ ਇੱਕ ਪਲਾਨ ਬਣਾਇਆ ਔਰ ਆਪਣੇ ਇੱਕ ਦੋਸਤ ਨੂੰ ਲੈ ਕੇ ਇਹ ਉੱਥੇ Kharar ਫਲਾਈਓਵਰ ਤੇ ਦੇਖਿਆ ਕਿ ਕਿਹੜੀ ਬੱਸ ਹਿਮਾਚਲ ਨੂੰ ਆਉਂਦੀ ਹੈ, ਕਿਹੜੀ ਬੱਸ ਹਿਮਾਚਲ ਸਾਈਡ ਤੋਂ ਜਾਂਦੀ ਹੈ, ਕਿਉਂਕਿ ਇਹ ਖੁਦ ਟੈਕਸੀ ਡਰਾਈਵਰ ਹੈ ਤਾਂ ਇਸ ਨੂੰ ਪਤਾ ਹੁੰਦਾ ਹੈ ਕਿ ਉਸੇ ਪਾਸੇ ਤੋਂ ਜਿਹੜੀ ਹਿਮਾਚਲ ਰੋਡਵੇਜ਼ ਦੀ ਬੱਸਿਸ ਨੇ, ਚੰਡੀਗੜ੍ਹ ਜਿਹੜਾ ਬੱਸ ਸਟੈਂਡ ਹੈ ਸੈਕਟਰ ਤਰਤਾਲੀ ਦਾ, ਉੱਥੋਂ ਸਿੱਧਾ ਜਿਹੜਾ ਮੋਹਾਲੀ Kharar ਹੁੰਦੇ ਹੋਏ ਸਿੱਧਾ ਅੱਗੇ ਨਿਕਲਦੀ ਹੈ। ਤਾਂ ਇਸ ਨੇ ਪੂਰਾ ਪਲਾਨ ਬਣਾਇਆ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ ਕਿ ਗੱਡੀ ਵੀ ਰਿਕਵਰ ਕਰ ਲਈ ਹੈ ਆਲਟੋ, ਤੇ ਇਹ ਜਿਹੜੇ ਦੋ ਨੇ ਹਰਦੀਪ ਤੇ ਗਗਨਦੀਪ, ਜਿਨ੍ਹਾਂ ਨੇ ਪੂਰਾ ਹਮਲਾ ਕੀਤਾ ਸੀ ਬੱਸ ਤੇ, ਐਚ ਪੀ ਸੱਠ ਸੱਤ ਏ ਤੇਰਾਂ ਇੱਕੀ, ਇਹ ਗੱਡੀ ਤੇ ਹਮਲਾ ਕਰਨ ਵਾਲੇ ਦੋਵੇਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ ਔਰ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੀ ਮਦਦ ਨਾਲ ਇਹ ਪੁਲਿਸ ਨੂੰ ਸਹਾਇਤਾ ਮਿਲੀ ਹੈ, ਕਿਉਂਕਿ ਨੇੜੇ ਤੇੜੇ ਦੇ ਜਿਹੜੇ ਸੀਸੀਟੀਵੀ ਫੁਟੇਜ ਹੈ, ਹੁਣ ਤੱਕ ਦੀ ਜਿਹੜੀ ਜਾਣਕਾਰੀ ਅਫਸਰਾਂ ਨੇ ਦਿੱਤੀ ਹੈ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ, ਕਿਉਂਕਿ ਇਹ Kharar ਸਾਈਡ ਤੋਂ ਆਏ ਸੀ, ਅਸੀਂ ਪਹਿਲਾਂ ਵੀ ਉਸ ਦਿਨ ਵੀ ਜ਼ਿਕਰ ਕੀਤਾ ਸੀ, ਇਹ Kharar ਸਾਈਡ ਤੋਂ ਪਹਿਲਾਂ ਤੋਂ ਹੀ ਇੰਤਜ਼ਾਰ ਕਰ ਰਹੇ ਸੀ ਕਿ ਕੋਈ ਪਾਰਟਿਕੂਲਰ ਬੱਸ ਜਿਹੜੀ ਹੈ, ਇਹ ਨਹੀਂ ਸੀਗਾ ਕਿ ਕੋਈ ਵੀ ਇਹੀ ਬੱਸ ਨੂੰ ਕਰਨਾ ਹੀ ਨਿਸ਼ਾਨਾ, ਕੋਈ ਵੀ ਹਿਮਾਚਲ ਰੋਡਵੇਜ਼ ਦੀ ਜੇਕਰ ਬੱਸ ਆਂਦੀ ਹੈ ਤਾਂ ਅਸੀਂ ਉਹਦੇ ਤੇ ਟਾਰਗੇਟ ਕਰਨਾ। ਔਰ ਇਹ Kharar Kharar ਤੇ ਹੀ ਇਹ ਇੰਤਜ਼ਾਰ ਕਰ ਰਹੇ ਸੀਗੇ ਕਿ ਕੋਈ ਹਿਮਾਚਲ ਦੀ ਬੱਸ ਜਿਹੜੀ ਹੈ ਉਹ ਜਿੱਦਾਂ ਹੀ ਲੰਘਦੀ ਉਹਦੇ ਪਿੱਛੇ ਜਾ ਕੇ ਫਲਾਈਓਵਰ ਦੇ ਉੱਤੇ ਚੜ੍ਹਦੇ ਹੀ ਫਲਾਈਓਵਰ ਤੇ ਉਹਨੂੰ ਰੋਕਣਾ ਹੈ ਐਜ਼ ਅ ਸਵਾਰੀ, ਕਿ ਸਵਾਰੀ ਜਿਹੜੀ ਹੈਗੀ ਹੈ ਇਸ ਕਰਕੇ ਡਰਾਈਵਰ ਜਿਹੜਾ ਰੋਕ ਦੇਗਾ। ਔਰ ਜਿੱਦਾਂ ਹੀ ਡਰਾਈਵਰ ਨੇ, ਰਾਜਕੁਮਾਰ ਜਿਹੜਾ ਡਰਾਈਵਰ ਹੈ ਜਿਹਦਾ ਬਿਆਨਾਂ ਤੇ ਪਰਚਾ ਹੋਇਆ, ਜਿੱਦਾਂ ਹੀ ਉਸਨੇ ਗੱਡੀ ਰੋਕੀ, ਬੱਸ ਰੋਕੀ, ਨਾਲ ਹੀ ਤਾਬੜਤੋੜ ਇਹਨਾਂ ਨੇ ਹਮਲਾ ਕੀਤਾ, ਸ਼ੀਸ਼ੇ ਭੰਨੇ ਤੇ ਉੱਥੋਂ ਫਰਾਰ ਹੋ ਗਏ। ਹਾਲਾਂਕਿ ਹੁਣ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਕਾਬੂ ਕਰਨ ਤੋਂ ਬਾਅਦ ਗੱਡੀ ਵੀ ਰਿਕਵਰ ਕਰ ਲਈ ਹੈ। ਔਰ ਇਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਇਹੀ ਚੀਜ਼ਾਂ ਸਾਹਮਣੇ ਆਈਆਂ ਕਿ ਸੋਸ਼ਲ ਮੀਡੀਆ ਤੇ ਅਸੀਂ ਦੇਖ ਕੇ ਇਹ ਸਾਰੀ ਪਲੈਨਿੰਗ ਕੀਤੀ ਹੈ ਕਿ ਜੇਕਰ ਕੋਈ ਹਿਮਾਚਲ ਦੀ ਗੱਡੀ ਸਾਡੇ ਪੰਜਾਬ ਦੇ ਵਿੱਚ ਆਉਂਦੀ ਹੈ ਤੇ ਅਸੀਂ ਵੀ ਭੰਨ ਤੋੜ ਜਿਹੜੀ ਹੈ ਉਹ ਕਰਾਂਗੇ ਜੀ।
ਨਹੀਂ, ਪਰ ਫਿਰ ਇਹ ਲੁਕੇ ਕਿਉਂ? ਜੇ ਜੇ ਇਹਨਾਂ ਨੇ ਉਸ ਚੀਜ਼ ਦਾ ਰਿਐਕਸ਼ਨ ਕੀਤਾ ਤਾਂ ਫਿਰ ਸ਼ਰੇਆਮ ਖੜੇ ਹੋ ਕੇ ਕਰਨਾ ਚਾਹੀਦਾ ਸੀ ਨਾ। ਲੁਕੇ ਕਿਉਂ, ਭੱਜੇ ਕਿਉਂ, ਨੰਬਰ ਕਿਉਂ ਲੁਕੋਏ?
ਇਹ ਇਹੀ ਸਵਾਲ ਪੁਲਿਸ ਨੇ ਜ਼ਰੂਰ ਇਹਨਾਂ ਤੇ ਕੀਤਾ ਹੈ ਕਿ ਆਖਿਰ ਜੇਕਰ ਤੁਸੀਂ ਇਸ ਤਰ੍ਹਾਂ ਦੀ ਰੈਵੰਜ ਲੈਣੀ ਸੀ, ਇਸ ਤਰ੍ਹਾਂ ਦਾ ਬਦਲਾ ਲੈਣਾ ਸੀਗਾ, ਤੇ ਇਹਨਾਂ ਨੂੰ ਕਿਹਾ ਸੀਗਾ ਕਿ ਸਾਨੂੰ ਡਰ ਸੀ ਪੁਲਿਸ ਦਾ ਜਾਂ ਜੇਕਰ ਕੋਈ ਹੋਰ ਨਾ ਹੋ ਜੇ, ਇਸ ਕਰਕੇ ਇਹਨਾਂ ਨੇ ਪੂਰੀ ਪਲੈਨਿੰਗ। ਦੇਖੋ ਵੀ ਜੇ ਅਸੀਂ ਪਹਿਲਾਂ ਹੀ ਇੱਕ ਦਿਨ ਪਹਿਲਾਂ ਹੀ ਜਦ ਪੂਰੀ ਵਾਰਦਾਤ ਹੋਈ ਅਸੀਂ ਮੌਕੇ ਤੇ ਗਏ ਸੀ, ਤਾਂ ਇਹੀ ਦੋ ਤਿੰਨ ਚੀਜ਼ਾਂ ਬੜੀ ਨੋਟ ਕਰਨ ਵਾਲੀ ਸੀ। ਪਹਿਲਾ ਪੁਆਇੰਟ ਤਾਂ ਇਹੀ ਸੀ ਕਿ ਇਹਨਾਂ ਨੇ ਪੂਰੀ ਪਲੈਨਿੰਗ, ਯਾਨੀ ਕਿ ਗੱਡੀ ਦੀ ਨੰਬਰ ਪਲੇਟ, ਕਿਉਂਕਿ ਟੈਕਸੀ ਨੰਬਰ ਇਹ ਗੱਡੀ ਹੈ ਆਲਟੋ ਪੀ ਬੀ ਜ਼ੀਰੋ ਇੱਕ ਸੀ, ਇਹ ਜਿਹੜੀ ਆਲਟੋ ਗੱਡੀ ਹੈ ਇਹਨਾਂ ਦੇ ਪੂਰੀ ਨੰਬਰ ਪਲੇਟ ਉਹਨਾਂ ਨੇ ਲੁਕੋਈ। ਔਰ ਉਸ ਤੋਂ ਬਾਅਦ ਇਹਨਾਂ ਦੀ ਇਹੀ ਪਲੈਨਿੰਗ ਸੀ ਕਿ ਗੱਡੀ ਜਿਹੜੀ ਹੈ ਭੰਨ ਤੋੜ ਕਰਕੇ ਉੱਥੋਂ ਅਸੀਂ ਰੁਕਣਾ ਨਹੀਂ ਹੈ, ਕਿਉਂਕਿ ਲੋਕੀ ਸਾਡੇ ਫੜ ਕੇ ਸਾਨੂੰ ਕੁੱਟ ਵੀ ਕੁੱਟਮਾਰ ਵੀ ਕਰ ਸਕਦੇ, ਕਿਉਂਕਿ ਇਸ ਤਰ੍ਹਾਂ ਦੇ ਕੋਈ ਵੱਡੇ ਬਦਮਾਸ਼ ਨਹੀਂ ਹੈ। ਇਹ ਇਹ ਸਿਰਫ ਸੋਸ਼ਲ ਮੀਡੀਆ ਦੇਖ ਕੇ ਜਿਹੜੀ ਹੁਣ ਗਗਨਦੀਪ ਕਹਿੰਦਾ ਨਜ਼ਰ ਆ ਰਿਹਾ। ਔਰ ਇਹ ਵੀ ਗੱਲ ਆ ਰਹੀ ਹੈ ਕਿ ਹਰਦੀਪ ਨੂੰ ਇਹੀ ਲੈ ਕੇ ਆਇਆ ਸੀਗਾ ਕਿ ਅਸੀਂ ਕਿੱਥੇ ਜਾਣਾ, ਇਹ ਵੀ ਗੱਲ ਸਾਹਮਣੇ ਆ ਰਹੀ ਹੈ। ਤੇ ਹਾਲਾਂਕਿ ਹੁਣ ਇਹ ਭੱਜੇ ਕਿਉਂ, ਕਿ ਇਹਨਾਂ ਦਾ ਕਹਿਣਾ ਸੀਗਾ ਕਿ ਕੋਈ ਸਾਨੂੰ ਕੁੱਟੇਗਾ, ਕੋਈ ਮਾਰ ਸਕਦਾ ਹੈ, ਕਿਉਂਕਿ ਉੱਥੇ ਸਵਾਰੀਆਂ ਵੀ ਸੀਗੀ, ਇਹ ਸਿਰਫ ਦੋ ਸੀਗੇ ਗੱਡੀ ਤੇ, ਗੱਡੀ ਦੇ ਵਿੱਚ ਸਿਰਫ ਦੋ ਸੀਗੇ, ਇਸ ਕਰਕੇ ਇਹਨਾਂ ਨੇ ਪੂਰੀ ਪਲੈਨਿੰਗ ਕੀਤੀ ਕਿ ਸਾਨੂੰ ਕੋਈ ਪਛਾਣ ਵੀ ਨਾ ਸਕੇ ਤੇ ਅਸੀਂ ਆਪਣਾ ਕੰਮ ਵੀ ਕਰਕੇ।
ਹੋਰ ਹੋਰ ਕੋਈ ਇਹਨਾਂ ਦਾ ਸਾਥੀ ਨਹੀਂ ਸੀ?
ਨਹੀਂ, ਹਜੇ ਤੱਕ ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਕਿ ਇਹ ਦੋਵੇਂ ਹੀ ਉਸ ਦਿਨ ਮੌਜੂਦ ਸੀ ਤੇ ਇਹਨਾਂ ਦੋਨਾਂ ਦਾ ਹੀ ਇਹ ਕੰਮ ਹੈ। ਤੀਜੀ ਦੀ ਇਨਵੋਲਵਮੈਂਟ ਹਜੇ ਤੱਕ ਸਾਹਮਣੇ ਨਹੀਂ ਆਈ ਹੈ। ਜੇਕਰ ਕੋਈ ਇਨਵੋਲਵਮੈਂਟ ਸਾਹਮਣੇ ਆਂਦੀ ਹੈ ਤਾਂ ਉਹਦੀ ਵੀ ਗ੍ਰਿਫਤਾਰੀ ਹੋਏਗੀ। ਫਿਲਹਾਲ ਜਿਹੜਾ ਗਗਨਦੀਪ ਦੇ ਬਿਆਨ ਹੋਏ ਆ, ਉਹਦੇ ਵਿੱਚ ਸਿਰਫ ਦੋ ਦੀ ਹੀ ਇਨਵੋਲਵਮੈਂਟ ਸਾਹਮਣੇ ਆਈ ਹੈ ਜੀ।
ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਤਾਂ Kharar ਦੇ ਵਿੱਚ ਪਿਛਲੇ ਦਿਨੀ ਇੱਕ ਬੱਸ ਤੇ ਅਟੈਕ ਕੀਤਾ ਗਿਆ ਸੀ ਹਿਮਾਚਲ ਰੋਡਵੇਜ ਦੀ। ਉਹ ਬੱਸ ਦੀਆਂ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਸਵਾਰੀਆਂ ਉਸ ਵੇਲੇ ਕਾਫੀ ਡਰ ਗਈਆਂ ਸੀ, ਕਾਫੀ ਖੌਫ ਉਹਨਾਂ 'ਚ ਭਰ ਗਿਆ ਸੀ ਕਿ ਇਸ ਤਰੀਕੇ ਨਾਲ ਬੱਸ ਦੇ ਸਾਰੇ ਸ਼ੀਸ਼ੇ ਤੋੜ ਦਿੱਤੇ ਗਏ। ਉਸ ਤੋਂ ਬਾਅਦ ਇਹ ਆਲਟੋ ਤੇ ਬੈਠ ਕੇ ਫਰਾਰ ਹੋ ਗਏ। ਨੰਬਰ ਵੀ ਇਹਨਾਂ ਨੇ ਆਲਟੋ ਦਾ ਲੁਕੋਇਆ ਹੋਇਆ ਸੀ ਕਿ ਟਰੇਸ ਨਾ ਹੋ ਸਕਣ, ਉੱਥੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਹੋ ਸਕੇ। ਪਰ ਇਸ ਤਰੀਕੇ ਨਾਲ ਲੁਕ ਛਿਪ ਕੇ ਕੋਈ ਕਾਰਵਾਈ ਕਰਨੀ ਜਾਂ ਕੋਈ ਬਦਲਾ ਲੈਣਾ, ਇਹ ਇਸ ਨੂੰ ਇਸ ਨੂੰ ਜਸਟੀਫਾਈਡ ਨਹੀਂ ਕਿਹਾ ਜਾ ਸਕਦਾ। ਇਹ ਇਹ ਚੀਜ਼ਾਂ ਇਸ ਨੂੰ ਕਦੇ ਵੀ ਦਰੁਸਤ ਨਹੀਂ ਠਹਿਰਾਇਆ ਜਾ ਸਕਦਾ ਕਿ ਤੁਸੀਂ ਕਿਸੇ ਕਿਸੇ ਵੀ ਬੇਕਸੂਰ ਬੰਦੇ ਤੇ, ਕਿਸੇ ਅਣਜਾਣ ਨੂੰ ਬਿਨਾਂ ਵਜ੍ਹਾ ਰੋਕ ਕੇ ਉਹਨਾਂ ਤੇ ਐਸੇ ਐਕਸ਼ਨ ਕਰੋ। ਹਾਲਾਂਕਿ ਇਸ ਦਾ ਮੁੱਢ ਬੱਝਿਆ ਜਦੋਂ ਹਿਮਾਚਲ ਦੇ ਵਿੱਚ ਕੁਝ ਨੌਜਵਾਨ ਗਏ ਸੀ, ਉਹਨਾਂ ਨੇ ਉੱਥੇ ਜਰਨੈਲ ਸਿੰਘ bhindrawale ਦੇ ਝੰਡੇ ਲੱਗੇ ਸੀ ਬਾਈਕ ਤੇ, ਉੱਥੇ ਲੋਕਲ ਲੋਕਾਂ ਨੇ ਉਤਾਰਤੇ। ਉਸ ਤੋਂ ਬਾਅਦ ਉੱਥੇ ਇੱਕ ਵਿਵਾਦ ਖੜਾ ਹੋਇਆ, ਪਰ ਕਿਤੇ ਨਾ ਕਿਤੇ ਉਸ ਚੀਜ਼ ਨੂੰ ਇਸ ਚੀਜ਼ ਨਾਲ ਜੋੜ ਕੇ ਦੇਖਿਆ ਜਾਂਦਾ ਰਿਹਾ ਕਿ ਅਗਰ ਇਸ ਤਰੀਕੇ ਨਾਲ ਕੁਝ ਵਿਅਕਤੀਆਂ ਦੇ ਵਿੱਚ ਐਸਾ ਵਿਵਾਦ ਹੋ ਗਿਆ ਤਾਂ ਕੱਲ ਨੂੰ ਇਹ ਹੋਰ ਬਹੁਤ ਸਾਰੇ ਲੋਕਾਂ ਦੇ ਲਈ ਇੱਕ ਮੁਸੀਬਤ ਦਾ ਕਾਰਨ ਬਣ ਜਾਂਦਾ ਹੈ। ਉਸ ਤੋਂ ਬਾਅਦ ਉਸ ਦਾ ਰਿਐਕਸ਼ਨ ਪੰਜਾਬ ਦੇ ਵਿੱਚ ਹੋਇਆ। ਅੱਜ ਲੇਟੈਸਟ ਹਰਿਆਣਾ ਦੇ ਵਿੱਚ ਪੰਜਾਬ ਦੀਆਂ ਬੱਸਾਂ ਤੇ ਭਾਰਤ ਮਾਤਾ ਦੀਆਂ ਫੋਟੋਆਂ ਲਗਾ ਦਿੱਤੀਆਂ ਗਈਆਂ, ਪੋਸਟਰ ਲਗਾ ਦਿੱਤੇ ਗਏ। ਤਾਂ ਇਹ ਲੜੀ ਅੱਗੇ ਦੀ ਅੱਗੇ, ਜਿਹੜੀ ਇੱਕ ਧਾਰਮਿਕ ਲੜਾਈ ਹੈ, ਇਹ ਅੱਗੇ ਦੀ ਅੱਗੇ ਵੱਧਦੀ ਜਾ ਰਹੀ ਹੈ। ਹਰ ਕੋਈ ਵਿਅਕਤੀ ਕਿਸੇ ਤਰੀਕੇ ਨਾਲ ਵੀ ਐਕਸ਼ਨ ਕਰਦਾ ਹੈ, ਹਾਲਾਂਕਿ ਇਹ ਨਹੀਂ ਪਤਾ ਹੁੰਦਾ ਕਿ ਉਸ ਦੇ ਪਿੱਛੇ ਉਹਨਾਂ ਦੀ ਮਨਸ਼ਾ ਕੀ ਹੈ। ਕਈ ਲੋਕ ਮਸ਼ਹੂਰ ਹੋਣ ਦੇ ਲਈ, ਲੋਕਾਂ ਦੇ ਵਿੱਚ ਆਪਣੀ ਵਾਹਵਾਹੀ ਬਣਾਉਣ ਦੇ ਲਈ ਵੀ ਇਹੋ ਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ। ਪਰ ਇਹ ਚੀਜ਼ ਅੱਜਕੱਲ ਸੋਸ਼ਲ ਮੀਡੀਆ ਤੇ ਕਿਸ ਤਰੀਕੇ ਨਾਲ ਪੇਸ਼ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਲੋਕ ਉਸ ਨੂੰ ਕਿਸ ਤਰੀਕੇ ਨਾਲ ਲੈਂਦੇ ਨੇ ਤੇ ਫਿਰ ਉਹਦਾ ਅੰਜਾਮ ਕੀ ਹੁੰਦਾ ਹੈ, ਇਹਨਾਂ ਚੀਜ਼ਾਂ ਨੂੰ ਕਈ ਵਾਰੀ ਸਮਝਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ।
ਅਠਾਰਾਂ ਮਾਰਚ ਨੂੰ ਕੁਝ ਵਿਅਕਤੀਆਂ ਵੱਲੋਂ ਹਿਮਾਚਲ ਪ੍ਰਦੇਸ਼ ਰੋਡਵੇਜ਼ ਦੀ ਬੱਸ ਦੇ ਸ਼ੀਸ਼ਿਆਂ ਦੀ Kharar ਫਲਾਈਓਵਰ ਦੇ ਲਾਗੇ ਸ਼ਾਮ ਨੂੰ ਭੰਨਤੋੜ ਕੀਤੀ ਗਈ, ਜਿਸ ਵਿੱਚ ਮੁਕੱਦਮਾ ਨੰਬਰ ਸੌ ਬਟਾ ਪੱਚੀ ਥਾਣਾ ਸਿਟੀ Kharar ਵਿਖੇ ਦਰਜ ਰਜਿਸਟਰ ਕੀਤਾ ਗਿਆ ਅਤੇ ਦੌਰਾਨੇ ਜਿਹੜੀ ਤਫਤੀਸ਼ ਹੈ, ਸਾਡੇ ਵੱਲੋਂ ਵੱਖ-ਵੱਖ ਟੀਮਾਂ ਗਠਿਤ ਕਰਕੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਸੋਰਸਾਂ ਦੇ ਰਾਹੀਂ ਜਿਹੜੇ ਦੋਸ਼ੀਆਂ ਦੀ ਸ਼ਨਾਖਤ ਕੀਤੀ ਗਈ। ਦੋ ਦੋਸ਼ੀ ਇਸ ਵਾਰਦਾਤ ਵਿੱਚ ਜਿਹੜੇ ਸੀਗੇ, ਉਹਨਾਂ ਦੋਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਹਨਾਂ ਦੇ ਵੇਰਵੇ, ਇੱਕ ਤਾਂ ਗਗਨਦੀਪ ਸਿੰਘ ਜੋ ਵਾਸੀ ਪਿੰਡ ਜੰਡਵਾਲਾ, ਜ਼ਿਲ੍ਹਾ ਫਾਜ਼ਿਲਕਾ, ਅਤੇ ਦੂਸਰਾ ਹਰਦੀਪ ਸਿੰਘ ਵਾਸੀ ਭੱਠਾ ਸਾਹਿਬ, ਜ਼ਿਲ੍ਹਾ ਰੋਪੜ, ਹਾਲ ਵਾਸੀ ਬੱਲੋ ਮਾਜਰਾ। ਇਹਨਾਂ ਦੋਨਾਂ ਦੀ ਸ਼ਨਾਖਤ ਕਰਕੇ ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਇਹਨਾਂ ਵੱਲੋਂ ਜਿਹੜੀ ਵਾਰਦਾਤ ਵਿੱਚ ਵਰਤੀ ਹੋਈ ਆਲਟੋ ਕਾਰ ਉਹ ਬਰਾਮਦ ਕਰ ਲਈ ਗਈ ਹੈ।